ਆਖਰ ਕੌਣ ਹੋਵੇਗਾ ਮੱਲਾ ਵਾਲਾ ਖਾਸ ਨਗਰ ਪੰਚਾਇਤ ਤੋਂ ਪ੍ਰਧਾਨ? ਮੱਲਾ ਵਾਲਾ ਖਾਸ ਨਗਰ ਪੰਚਾਇਤ ਦੀ ਪ੍ਰਧਾਨਗੀ ਨੂੰ ਲੈ ਕੇ ਮੁੱਖ ਤੌਰ ਤੇ ਦੋ ਨਾਮ ਸਾਹਮਣੇ ਆ ਰਹੇ ਹਨ, ਜਿੱਥੇ ਕਿ ਮਹਾਵੀਰ ਦੂਲੇਵਾਲੀਆ ਅਤੇ ਕੁਲਭੂਸ਼ਣ ਲਾਲ ਧਵਨ ਦੋ ਨਾਮ ਮੋਹਰੀ ਆਉਂਦੇ ਦਿਖਾਈ ਦੇ ਰਹੇ ਹਨ। ਹਾਲਾਂਕਿ ਪ੍ਰਧਾਨ ਦੀ ਕੁਰਸੀ ਇੱਕ ਤੇ ਚਾਹਵਾਨ ਦੋ। ਆਖਰ ਕੌਣ ਹੋਵੇਗਾ ਮੱਲਾ ਵਾਲਾ ਖਾਸ ਨਗਰ ਪੰਚਾਇਤ ਤੋਂ ਪ੍ਰਧਾਨ, ਜਿਸ ਨੂੰ ਲੈ ਕੇ ਸ਼ਾਇਦ ਪਾਰਟੀ ਵੀ ਹੁਣ ਵੱਖ-ਵੱਖ ਮੀਡੀਆ ਪਰਸਨ ਤੋਂ ਸਰਵੇ ਕਰਵਾ ਰਹੀ ਹੈ। ਕੁਝ ਚੈਨਲਾਂ ਵੱਲੋਂ ਸਰਵੇ ਕੀਤਾ ਗਿਆ। ਸਰਵੇ ਦੀ ਰਿਪੋਰਟ ਤੁਹਾਡੇ ਸਾਹਮਣੇ ਰੱਖਦੇ ਹਾਂ, ਜਿੱਥੇ ਵੱਖ-ਵੱਖ ਏਜੰਸੀਆਂ, ਵੱਖ-ਵੱਖ ਮੀਡੀਆ ਨੇ ਸਰਵੇ ਕੀਤਾ, ਉੱਤੇ ਸਾਡੀ ਟੀਮ ਵੀ ਵਿਸ਼ੇਸ਼ ਤੌਰ ਤੇ ਪਹੁੰਚੀ। ਸਰਵੇ ਦੌਰਾਨ ਸਾਡੀ ਪੱਤਰਕਾਰ ਟੀਮ ਨੇ ਵੀ ਵਿਸ਼ੇਸ਼ ਸਹਿਯੋਗ ਕੀਤਾ। ਦੇਖੋ ਮੱਲਾ ਵਾਲਾ ਖਾਸ ਤੋਂ ਵਿਸ਼ੇਸ਼ ਰਿਪੋਰਟ। ਇਸ ਮੌਕੇ ਮੱਲਾ ਵਾਲਾ ਖਾਸ ਵਿਖੇ ਦੁਕਾਨਦਾਰਾਂ ਨੇ ਕੀ ਕਿਹਾ, ਕਿਸ ਦੇ ਪੱਖ ਦੇ ਵਿੱਚ ਭੁਗਤੇ ਮੱਲਾ ਵਾਲਾ ਖਾਸ ਦੇ ਨਿਵਾਸੀ। ਦੇਖੋ ਕਿਸ ਦਾ ਸਭ ਤੋਂ ਮੋਹਰੀ ਨਾਮ ਆਉਂਦਾ ਦਿਖਾਈ ਦੇ ਰਿਹਾ ਹੈ। ਵੀਡੀਓ ਰਿਪੋਰਟ ਤੁਹਾਡੇ ਸਾਹਮਣੇ, ਕਿਸ ਨੂੰ ਚਾਹਣ ਵਾਲੇ ਨੇ ਜ਼ਿਆਦਾ, ਕੀ ਕੀ ਵਿਸ਼ੇਸ਼ ਗੱਲਾਂ ਮੱਲਾ ਵਾਲਾ ਨਿਵਾਸੀਆਂ ਨੇ ਕੀਤੀਆਂ ਸਾਂਝੀਆਂ, ਦੇਖੋ ਵਿਸ਼ੇਸ਼ ਰਿਪੋਰਟ। ਤੁਸੀਂ ਆਪਣੇ ਕਮੈਂਟ ਜ਼ਰੂਰ ਕਰੋ ਜੇਕਰ ਇਹਨਾਂ ਨਾਵਾਂ ਤੋਂ ਬਗੈਰ ਵੀ ਕਿਸੇ ਹੋਰ ਦਾ ਨਾਮ ਸਾਹਮਣੇ ਆਉਂਦਾ ਹੈ ਜਿਸ ਨੂੰ ਤੁਸੀਂ ਜਾਣਦੇ ਹੋ, ਜੋ ਹੋ ਸਕਦਾ ਹੈ ਮੱਲਾ ਵਾਲਾ ਨਗਰ ਪੰਚਾਇਤ ਤੋਂ ਪ੍ਰਧਾਨ। ਤੁਸੀਂ ਕਮੈਂਟ ਬਾਕਸ ਦੇ ਵਿੱਚ ਉਹ ਨਾਮ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ। ਹਾਲਾਂਕਿ ਪਿਛਲੇ ਸੈਸ਼ਨ ਦੌਰਾਨ ਸੀਟ ਨਗਰ ਪੰਚਾਇਤ ਦੀ ਪ੍ਰਧਾਨਗੀ ਨੂੰ ਲੈ ਕੇ ਰਾਖਵਾਂਕਰਨ ਕੋਟਾ ਮਹਿਲਾਵਾਂ ਲਈ ਖਾਸ ਸੀ, ਕਿ ਇਸ ਵਾਰ ਵੀ ਮਹਿਲਾਵਾਂ ਲਈ ਖਾਸ ਹੁੰਦਾ ਹੈ ਰਾਖਵਾਂ ਕੋਟਾ ਮੱਲਾ ਵਾਲਾ ਨਗਰ ਪੰਚਾਇਤ ਦੀ ਪ੍ਰਧਾਨਗੀ ਨੂੰ ਲੈ ਕੇ? ਕੌਣ ਹੋਵੇਗਾ ਪ੍ਰਧਾਨ, ਦੇਖਣਾ ਹੋਵੇਗਾ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਹੀ ਅਨਾਉਂਸ ਕਰ ਦਿੱਤਾ ਜਾਵੇਗਾ ਪ੍ਰਧਾਨ, ਇਲੈਕਸ਼ਨ ਦੇ ਜ਼ਰੀਏ ਜਾਂ ਫਿਰ ਕਿਸੇ ਲੀਡਰ ਦੇ ਵੱਲੋਂ ਭੇਜੇ ਗਏ ਲਿਫਾਫੇ ਵਿੱਚੋਂ ਨਿਕਲੇਗਾ ਮੱਲਾ ਵਾਲਾ ਨਗਰ ਪੰਚਾਇਤ ਦੇ ਪ੍ਰਧਾਨ ਦਾ ਨਾਮ। ਸਵਾਲ ਬਣੇ ਹੋਏ ਨੇ, ਤੁਸੀਂ ਕਮੈਂਟ ਜ਼ਰੂਰ ਕਰਨਾ।
ਇਹ ਬੰਦਾ ਸਾਨੂੰ ਜਿਹੜਾ ਪਾਇਦਾਰ ਉਹ ਚਾਹੀਦਾ ਜਿਹੜਾ ਮੱਲਾਂ ਦਾ ਵਿਕਾਸ ਕਰੇ।
ਵਿਕਾਸ ਤਾਂ ਹੁਣ ਤੁਸੀਂ ਬਿਠਾਓਗੇ ਸੀਟ ਤੇ ਫੇਰ ਹੀ ਕਰੇਗਾ ਨਾ। ਤੇ ਇੱਕ ਬੰਦਾ ਕਿਹੜਾ ਚਾਹੀਦਾ ਦੋਵਾਂ ਚੋਂ, ਮੰਨ ਲਓ ਜੇ ਦੋਵਾਂ ਦਾ ਮੁਕਾਬਲਾ ਹੋਵੇ ਤਾਂ, ਮਹਾਂਵੀਰ ਦਾ ਜਾਂ ਪੱਪੂ ਦਾ?
ਸਾਡੇ ਲੋਕਲ ਦੇ ਮੁਤਾਬਕ ਤਾਂ ਵੇਖੀਏ ਤੇ ਜਾਂ ਕੁਲਭੂਸ਼ਣ ਪ- ਪੱਪੂ ਜੀ ਚਾਹੀਦੀ ਹੈ।
ਠੀਕ ਹੈ।
ਵੇਖੋ ਜੀ, ਬੰਦਾ ਤਾਂ ਉਹੀ ਚਾਹੀਦਾ ਜਿਹੜਾ ਵਿਕਾਸ ਕਰੇ।
ਹੂੰ
ਅੱਜ ਤੱਕ ਵਿਕਾਸ ਨਹੀਂ ਹੋਇਆ, ਜਿਹੜਾ ਵੀ ਬਣਦਾ ਉਹ ਘਰ ਹੀ ਭਰਦਾ ਹੈ ਨਾ। ਬੰਦਾ ਤਾਂ ਉਹੀ ਚਾਹੀਦਾ, ਪਬਲਿਕ ਨੂੰ ਕਰਨਾ ਚਾਹੀਦਾ ਬਹਿ ਕੇ ਵੀ ਕਿਹੜਾ ਬੰਦਾ ਆਪਣਾ ਪ੍ਰਧਾਨ ਚਾਹੀਦਾ।
ਹੁਣ ਤੁਹਾ ਤੁਹਾਡੀ ਗੱਲ ਸਹੀ ਹੈ ਕਿ ਆਪਦਾ ਘਰ ਭਰਦਾ ਜਦੋਂ ਕੁਰਸੀ ਤੇ ਬਹਿ ਜਾਂਦਾ, ਪਰ ਹੁਣ ਤੁਸੀਂ ਕਿਹਨੂੰ ਬਿਠਾਉਣਾ ਚਾਹੁੰਦੇ ਹੋ ਜਿਹੜਾ ਤੁਹਾਨੂੰ ਲੱਗਦਾ ਕਿ ਵਿਕਾਸ ਵੀ ਕਰਕੇ?
ਹਾਂ, ਵਿਕਾਸ ਮਹਾਂਵੀਰ ਹੀ ਕਰੂਗਾ।
ਠੀਕ।
ਹੂੰ
ਕਿਵੇਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਵਧੀਆ, ਸਹੀ ਜੋ ਭਾਈ ਨੇ ਕਹਿ ਤਾ ਠੀਕ ਹੈ ਬਿਲਕੁਲ।
ਕੀ ਚਾਹੁੰਦੇ ਤੁਸੀਂ ਦੋਵਾਂ ਚੋਂ, ਮਹਾਂਵੀਰ ਜਾਂ ਭੂਸ਼ਣ?
ਹਾਂਜੀ।
ਮਹਾਂਵੀਰ ਜਾਂ ਕੁਲਭੂਸ਼ਣ ਧਵਨ?
ਨਾਮ ਦੱਸੋ ਨਾ।
ਨਹੀਂ, ਨਾਮ ਸਹੀ, ਮਹਾਂਵੀਰ ਵੀ ਵਧੀਆ ਬੰਦਾ ਸਹੀ।
ਹਾਂ।
ਪਤਾ ਕੀ, ਵਿਕਾਸ ਜਮਾਂ ਵਿਕਾਸ ਨਹੀਂ ਹੈਗਾ। ਕਿਉਂ ਇੰਨੇ ਬੰਦੇ ਪ੍ਰਧਾਨ ਵੀ ਬਣੇ, ਸਾਰਾ ਸਿਸਟਮ ਚੱਲਦਾ ਹੁੰਦਾ ਕਦੋਂ ਦੇ ਆ, ਨਾਲੇ ਨਹੀਂ ਸੂਤ ਆਏ ਅਜੇ ਤੱਕ।
ਹੂੰ
ਪਾਣੀ ਦੁਕਾਨਾਂ 'ਚ ਵੜਦਾ।
ਫੰਡ ਵੀ ਕਾਫੀ ਆਏ ਹਨ, ਫੰਡ ਵੀ ਕਾਫੀ ਆਏ ਫੰਡ ਫੰਡ
ਹਾਂਜੀ, ਫੰਡ ਕਾਫੀ ਆਇਆ ਜੀ, ਫੰਡ ਤਾਂ ਲੈਣਾ ਲੱਗ ਗਈਆਂ, ਫੰਡ ਤਾਂ ਬਸ ਤੁਹਾਨੂੰ ਦੱਸਤਾ ਪਹਿਲਾਂ ਹੀ ਘਰ ਹੀ ਭਰੇ ਆ।
ਹਾਂ ਹਾਂ।
ਹੂੰ
ਫੰਡ ਕਿਸੇ ਵਿਕਾਸ ਨਹੀਂ ਕੀਤਾ।
ਹੂੰ।
ਕੋਈ ਬੰਦਾ ਚਾਹੀਦਾ ਬੈਠੇ ਜਿਹੜਾ ਵਿਕਾਸ ਕਰੇ।
ਤੇ ਮਹਾਂਵੀਰ ਲੱਗਦਾ ਤੁਹਾਡੇ ਵਿਕਾਸ ਕਰਨਗੇ?
ਹਾਂ, ਕਰਨਗੇ। ਬੰਦੇ ਜਿਹੜੇ ਨਵੇਂ ਹੁੰਦੇ ਉਹ ਕਰਦੇ ਥੋੜਾ ਬੜਾ ਵਿਕਾਸ।
ਪੁਰਾਣਿਆਂ ਨੂੰ ਭੇਤ ਆ ਜਾਂਦਾ।
ਪੁਰਾਣੇ ਤਾਂ ਫਿਰ ਖਾਣਾ ਹੀ।
ਪ੍ਰਧਾਨ ਤਾਂ ਇੱਕ ਬੰਦਾ ਨਾ।
ਪੱਪੂ ਬਣ ਜਾਵੇ, ਕੁਲਭੂਸ਼ਣ ਪੱਪੂ ਤੋਂ।
ਠੀਕ ਹੈ, ਜਿਵੇਂ ਕਿ ਇਹਨਾਂ ਵੱਲੋਂ ਵੀ ਆਪਦਾ ਮਤ ਦਿੱਤਾ ਜਾ ਰਿਹਾ ਕਿ ਇਹ
ਵੀ ਬਣ- ਬਣਨਾ ਚਾਹੀਦਾ ਜੀ। ਵਧੀਆ ਬੰਦਾ, ਵਧੀਆ ਵਿਕਾਸ ਆ, ਬਹੁਤ ਵਧੀਆ ਬੰਦਾ, ਨਾ ਗੱਲ ਸੁਣਨ ਵਾਲਾ ਬੰਦਾ, ਮਹਾਂਵੀਰ ਬਣਨਾ ਚਾਹੀਦਾ ਜੀ।
ਵਿਕਾਸ ਹੋਵੇਗਾ?
ਹਾਂਜੀ, ਵਿਕਾਸ ਪੂਰਾ ਹੋਵੇਗਾ ਜੀ ਮੱਲਾ ਵਾਲੇ ਦਾ।
ਕਰਨਾ ਚਾਹੀਦਾ ਹੈ। ਠੀਕ ਹੈ ਜੀ।
ਚੰਗੇ ਤਾਂ ਹੁਣ ਤੇਰਾਂ ਐਮਸੀ ਹੈ ਤੁਹਾਡੇ।
ਹਾਂਜੀ ਹਾਂਜੀ।
ਤੇਰਾਂ ਦੇ ਤੇਰਾਂ, ਤੇਰਾਂ ਚ ਚੰਗੇ ਸਾਰੇ ਹੀ ਏ।
ਹਾਂਜੀ ਹਾਂਜੀ, ਇਹ ਤਾਂ
ਮਾੜਾ ਤਾਂ ਆਪਾਂ ਕੋਈ ਵੀ ਨਹੀਂ ਜਿਹੜੇ ਸ਼ਹਿਰ ਨੇ ਚੁਣਤੇ ਆ, ਹਨਾ?
ਹਾਂਜੀ, ਹਾਂਜੀ।
ਤੇ ਇਸ ਕਰਕੇ ਦੇ ਆਪਣਾ ਇਹਨਾਂ ਚ ਦੋ ਨਾਮ ਮੰਨ ਲਓ ਸਾਹਮਣੇ ਆਉਂਦੇ ਪਏ ਆ ਕਿ ਪੱਪੂ ਧਵਨ ਜਾਂ ਮਹਾਂਵੀਰ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਦੋਵਾਂ ਦੇ ਚੋਂ ਕਿਹੜਾ ਲੱਗਦਾ ਤੁਹਾਨੂੰ?
ਵੇਖੋ ਜੀ, ਮੈਂ ਤਾਂ ਕਹਿੰਦਾ ਜਿਹੜਾ ਚੰਗਾ ਬਣਾ ਦਿਓ, ਠੀਕ ਹੈ। ਮੈਂ ਦੋਵੇਂ ਕਿਸੇ ਦੀ ਗੱਲ ਨਹੀਂ ਕਰਦਾ, ਠੀਕ ਹੈ ਨਾ?
ਫਿਰ ਵੀ ਇੱਕ- ਇੱਕ ਤਾਂ ਹੁੰਦਾ ਨਾ, ਸੱਜਣਤਾ ਹੀ ਹੁੰਦੀ।
ਦੋਨੇ ਹੀ ਆਪਣੇ ਸੱਜਣ ਆ, ਠੀਕ ਹੈ ਨਾ? ਦੋਨਾਂ ਨਾਲ ਹੀ ਸੱਜਣਤਾ ਹੀ, ਠੀਕ ਹੈ ਨਾ?
ਫਿਰ ਵੀ ਇੱਕ- ਇੱਕ ਜ਼ਿਆਦਾ ਹੁੰਦਾ ਮਾੜਾ।
ਨਹੀਂ ਜੀ, ਨਹੀਂ ਨਹੀਂ ਜੀ, ਜਿਹੜਾ ਮਰਜ਼ੀ ਦੋਨਾਂ ਹੀ ਬਣਾ ਦੇਣ, ਕੰਮ ਚੰਗਾ ਕਰੇ ਬਸ।
ਦੋਵੇਂ ਇੱਕ ਤਾਂ ਦੱਸੋਗੇ ਤੁਸੀਂ?
ਵੇਖੋ ਜੀ, ਜਿਹੜਾ ਮਰਜ਼ੀ ਬਣਾ ਦੇਣ, ਠੀਕ ਹੈ ਨਾ?
ਦੱਸੋ ਦਲਜੀਤ ਸਿੰਘ ਜੀ।
ਦੱਸੋ, ਤੁਸੀਂ ਦੱਸੋ, ਤੁਸੀਂ ਆਪਦੀ ਚੋਚ, ਤੁਸੀਂ ਆਪਦੀ ਦੱਸੋ।
ਮਹਾਂਵੀਰ।
ਮਹਾਂਵੀਰ। ਕੀ ਕਹਿੰਦੇ ਭਾਜੀ ਤੁਸੀਂ?
ਮਹਾਂਵੀਰ।
ਮਹਾਂਵੀਰ। ਤੁਸੀਂ ਵੀਰ ਜੀ ਇੱਥੋਂ ਦੇ ਹੋ? ਕੀ ਲੱਗਦਾ ਤੁਹਾਨੂੰ ਕਿਹੜਾ ਚਾਹੀਦਾ? ਇਹ ਨਹੀਂ ਕਿ ਉਹਨਾਂ ਨੇ ਮਹਾਂਵੀਰ ਕਿਹਾ ਤੇ ਤੁਸੀਂ ਮਹਾਂਵੀਰ ਹੀ ਕਹਿਣਾ।
ਮਹਾਂਵੀਰ ਨੇ ਇਹਦਾ ਵੀਰ ਜੀ ਜਨਤਾ ਨੇ ਬਣਾਉਣਾ, ਕੀ ਪਤਾ ਕਿੰਨਾ ਬਣਾ ਨਹੀਂ ਨਹੀਂ
ਹਾਂ, ਨਹੀਂ, ਜਨਤਾ ਨੇ ਤੇ ਚੁਣ ਕੇ ਦੇ ਤੇ ਨਾ, ਤੁਹਾਨੂੰ ਕਿਹੜਾ ਲੱਗਦਾ ਸਹੀ?
ਇਹ ਯਾਰ ਉਹੀ ਤਾਂ ਗੱਲ ਆ, ਹੁਣ ਜੇ ਤਾਂ ਵੇਖੀਏ ਤੇ ਹੁਣ ਮਹਾਂਵੀਰ ਹੀ ਵੇਖੀਏ ਤੇ ਉਹ ਵੀ ਇੰਨਾ ਟਾਈਮ ਹੋ ਗਿਆ ਇਹ ਪਾਰਟੀ 'ਚ ਆ।
ਹਾਂ ਹਾਂ।
ਪੱਪੂ ਵੀ। ਦੇਖੋ ਹੁਣ ਕਿੰਦੇ ਬਣੇ ਦਾ ਜਦੋਂ ਪਤਾ ਲੱਗ ਹੀ ਜਾਣਾ।
ਫਿਰ ਵੀ ਇੱਕ ਬੰਦਾ ਤਾਂ ਚਾਹੀਦਾ ਨਾ, ਕੁਰਸੀ ਤੇ ਭਾਵਾਂਗੇ ਫੇਰ ਹੀ ਕੰਮ ਕਰੂਗਾ ਨਾ।
ਉਹ ਤਾਂ ਤੁਹਾਡੀ ਗੱਲ ਸਹੀ, ਕੁਰਸੀ ਦੇ ਸਰਦਾਰ ਜੀ ਜਿਹੜਾ ਮਰਜ਼ੀ ਆ, ਸਾਡੀ ਮਾਰਕੀਟ 'ਚ ਗਾਂਹ ਚਲੇ ਜਾਓ, ਗਾਰਾ ਨਾਲੇ ਦਾ ਸੁੱਕ ਸੁੱਕ ਕੇ ਮੇਰੀ ਗੱਲ ਸੁਣ ਲਓ।
ਮਾਰਕੀਟ ਚਲੇ ਜਾਣਾ। ਹਾਂ, ਦੱਸੋ।
ਨਾਲਾ ਕੱਢ ਕੇ ਸੁੱਕ ਕੇ ਉਹੀ ਸਾਡੇ ਸਿਰ 'ਚ ਪੈਣ ਡਿਆ ਜੇ, ਜਿਹੜਾ ਮਰਜ਼ੀ ਬਣ ਜਾ, ਕੰਮ ਕਿਸੇ ਨੇ ਨਹੀਂ ਕਰਨਾ।
ਨਹੀਂ, ਹੁਣ ਫਿਰ ਵੀ ਆਪਾਂ ਜੇ ਹੁਣ ਦੇਖੋ, ਹੁਣ ਤੇਰਾਂ ਐਮਸੀ ਬਣਾਏ ਹੈਨਾ?
ਮੁੱਦੇ ਦੀ ਗੱਲ ਆ।
ਇਹ ਭਾਵੇਂ-
ਮੈਂ ਨਾ ਜਿੰਨੇ ਮਰਜ਼ੀ ਅਸੀਂ ਖੁਦ ਐਮਸੀ ਰਹੇ ਆ, ਕਿਸੇ ਨੂੰ ਕਿਸੇ ਕਹਿਣਾ, ਬਾਕੀ ਮੁੱਦੇ ਦੀ ਗੱਲ।
ਇਸ ਦਾ ਮਤਲਬ ਫਿਰ ਤੁਸੀਂ ਕੰਮ ਨਹੀਂ ਕੀਤੇ ਆਪ?
ਮੈਂ ਨਾ ਯਾਰ ਸਾਡਾ ਪਿੰਡ ਜਾ ਕੇ ਵੇਖ ਲੈ, ਮੱਲਾਂ ਵਾਲੇ ਕੰਮ ਵੱਧ ਹੁੰਦੇ, ਗੱਲ ਕੀ ਸਰਕਾਰਾਂ ਨਹੀਂ ਗਾਂਹ ਕਰਦੀਆਂ ਕੰਮ।
ਅੱਛਾ।
ਕੋਈ ਕੰਮ ਕਰਨੇ ਆ ਨਾ ਵੀਰ।
ਨਹੀਂ, ਇੱਥੇ- ਹੁਣ ਅੱਜ ਅੱਜ ਤੁਸੀਂ ਕੀ ਚਾਹੁੰਦੇ ਆ? ਅੱਜ ਕੀ ਚਾਹੁੰਦੇ?
ਉਹ ਯਾਰ ਅਸੀਂ ਤੇ ਇਹੀ ਆਨੇ ਕੋਈ ਬਣੇ, ਮੰਨ ਕੇ ਚੱਲ ਮੱਲਾ ਵਾਲੇ ਦੀ ਗੱਲ- ਕਮੇਟੀ 'ਚ ਕੋਈ ਵੀ ਬਹਿੰਦਾ ਨਾ, ਬੰਦੇ ਨੂੰ ਕਹਿ ਤਾਂ ਸਕਦੇ ਵੀ ਕੰਮ ਕਰਨਾ ਜ਼ਰੂਰੀ ਆ, ਮੁੱਦੇ ਦੀ ਗੱਲ ਆ।
ਨਹੀਂ, ਉਹ ਮੈਂ ਹੁਣ ਜਿਹੜੇ-
ਹਾਂ।
ਤੁਸੀਂ ਕਿਹੜੇ ਅਹੁਦੇ ਤੇ ਰਹੇ ਹੋ?
ਇਹੀ ਐਮਸੀ ਮੱਲਾਂ ਵਾਲੇ ਪਿੰਡ।
ਐਮਸੀ?
ਹਾਂਜੀ।
ਸਾਬਕਾ ਕਦੋਂ ਰਹੇ ਸੀਗੇ?
ਪਿਛਲੀ ਸਰਕਾਰ।
ਕਿਹੜੇ ਵਾਰਡ ਤੋਂ?
ਪਿਛਲੀ ਸਰਕਾਰ।
ਹਾਂ, ਵਾਰਡ ਨੰਬਰ ਤਿੰਨ।
ਵਾਰਡ ਨੰਬਰ ਤਿੰਨ।
ਹਾਂ।
ਠੀਕ।
ਤੇ ਮਹਾਂਵੀਰ ਤੇ ਪੱਪੂ ਧਵਨ, ਕਿਹੜਾ ਲੱਗਦਾ ਤੁਹਾਨੂੰ ਦੋਵਾਂ ਚੋਂ ਚਾਹੀਦਾ? ਫਿਰ ਵੀ ਮਤਲਬ ਚੰਗਾ ਬੰਦਾ ਕੋਈ ਦੱਸੋ ਕਿ ਜਿਹੜਾ ਕਿਹੜਾ ਲੱਗਦਾ? ਇਹਦੀ ਵੋਟ ਹੀ ਨਹੀਂ ਬਣੀ ਹੋਣੀ ਅਜੇ। ਉਹਦੇ ਦੋ ਨਾਂ ਸਾਹਮਣੇ ਆਉਂਦੇ ਪਏ ਆ।
ਜ਼ਿਆਦਾ ਤਾਂ ਮਹਾਂਵੀਰ ਨੂੰ ਚਾਹੁੰਦੇ ਜੀ।
ਠੀਕ ਹੈ।
ਮਹਾਂਵੀਰ ਨੂੰ ਪੈਂਦੇ ਜ਼ਿਆਦਾ ਜੀ, ਕਿਉਂ ਭਰਾਵਾਂ ਤਰ੍ਹਾਂ ਹਰੇਕ ਜਗ੍ਹਾ ਖੜਦਾ ਵਰਤਦਾ ਵੀ ਹੈ।
ਠੀਕ ਹੈ।
ਜਿਹੜੇ ਪੁਰਾਣੇ ਖੁੰਡ ਸੀ ਉਹ?
ਪੁਰਾਣੇ ਖੁੰਡ ਇਹ ਸਿਸਟਮ ਆ ਵੀ ਇੱਕ ਦਿਨ ਆਏ ਸਾਨੂੰ ਕੰਮਕਾਰ ਸੀ ਕੋਈ, ਝੂਠ ਨਹੀਂ ਮਾਰਦੇ, ਉਹਨੇ ਉਲਟਾ ਸਾਡੇ ਬਾਵਜੂਦ ਉਹ ਚੋਰ ਤੇ ਸਾਨੂੰ ਉਹਨਾਂ ਬਾਤਾ ਚੋਰਾਂ ਨੂੰ ਬਾਹਰ ਕੱਢਤਾ।
ਅੱਛਾ।
ਹਾਂਜੀ।
ਤੇ ਹੁਣ ਵਿਕਾਸ ਕਰੂਗਾ?
ਹਾਂਜੀ।
ਮਹਾਂਵੀਰ ਬਣੂਗਾ ਜੇ ਪ੍ਰਧਾਨ ਬਣਦਾ ਮਹਾਂਵੀਰ ਸਿੰਘ ਤੇ ਕਰੂਗਾ?
ਹਾਂਜੀ ਹਾਂਜੀ ਕਰੂ।
ਨਵਾਂ ਨਵਾਂ ਚਿਹਰਾ ਜਾਂਗੇ।
ਹਾਂਜੀ, ਨਵਾਂ, ਇਸ ਕਰਕੇ ਹਰੇਕ ਗੱਲ ਤੇ ਅੱਗੇ ਆਊ।
ਠੀਕ।
ਹਾਂਜੀ।
ਹਾਂ, ਹੁਣ ਪ੍ਰਧਾਨਗੀ ਦੀ ਲੋੜ ਆ, ਪ੍ਰਧਾਨ ਕਿਹੜਾ ਚਾਹੀਦਾ? ਦੋ ਨਾਂ ਸਾਹਮਣੇ ਆਉਂਦੇ ਪਏ ਆ, ਇੱਕ ਇਹ ਪੱਪੂ ਧਵਨ ਤੇ ਇੱਕ ਮਹਾਂਵੀਰ।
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 ਵੇਖੋ ਜੀ, ਇਹ ਤਾਂ ਕੋਈ ਕਿਹਾ ਨਹੀਂ ਜਾਂਦਾ ਹੁਣ ਵੀ ਆਪਾਂ ਤੇ ਲੋਕਲ ਜੇ ਪੰਜਾਬ ਗਿਣੀਏ ਆਪਦੇ ਸ਼ਹਿਰ ਦਾ ਤੇ ਆਪਾਂ ਪੱਪੂ ਪ੍ਰਧਾਨ ਨੂੰ ਚਾਹੁੰਦੇ ਹਾਂ। ਹਾਂਜੀ।
ਤੇ ਤੁਸੀਂ ਪੱਪੂ ਧਵਨ ਦੇ ਹੱਕ ਦੇ ਵਿੱਚੋਂ ਕੀ?
ਬਾਕੀ ਵੇਖੋ, ਆਪਾਂ ਹੱਕਦਾਰ ਦੋਨਾਂ ਦੇ ਹੀ ਆ।
ਹੂੰ।
ਆਪਣਾ ਮਹਾਂਵੀਰ ਵੀ ਭਰਾ ਹੈ ਤੇ ਉਹ ਵੀ ਆ, ਆਪਾਂ ਉੱਦਾਂ ਤਾਂ ਮੇਨ ਜ਼ਿਆਦਾ ਕਹਿ ਨਹੀਂ ਸਕਦੇ।
ਠੀਕ ਹੈ।
ਬਾਕੀ ਸ਼ਹਿਰਦਾਰੀ ਦੇ ਮੁਤਾਬਿਕ ਆਪਾਂ ਪੱਪੂ ਪ੍ਰਧਾਨ ਜੀ ਨੂੰ ਚਾਹਵਾਨ ਆ।
ਠੀਕ ਠੀਕ।
ਬਾਕੀ ਉਹ ਵੀ ਵੀਰ ਆਪਣਾ ਹੈ ਕਿ ਉਹ ਕਿਹੜਾ ਮਾੜਾ ਮਾੜਾ ਸੋਚੂਗਾ ਜਾਂ ਮਾੜਾ ਕਰੂਗਾ।
ਠੀਕ।
ਠੀਕ ਹੈ ਜੀ।
ਦੋ ਨਾਂ ਸਾਹਮਣੇ ਆ ਰਹੇ ਪ੍ਰਧਾਨਗੀ ਦੇ ਵਿੱਚ, ਇੱਕ ਪੱਪੂ ਧਵਨ ਤੇ ਇੱਕ ਅਹ, ਮਹਾਂਵੀਰ, ਕਿਹੜਾ ਲੱਗਦਾ ਤੁਹਾਨੂੰ?
ਵੇਖੋ ਜੀ, ਠੀਕ ਹੈ, ਦੋਵੇਂ ਠੀਕ ਨੇ। ਬਾਕੀ ਅਸੀਂ ਤਾਂ ਆਪਣੇ ਮੱਲਾ ਵਾਲੇ ਦਾ ਬੰਦਾ ਹੀ ਬਣੇ, ਪੱਪੂ ਤਾਂ ਬਣੀ ਬਣੇ।
ਠੀਕ ਹੈ।
ਹਾਂਜੀ।
ਤੇ ਉਹ ਮਾਂ ਅਹ, ਮੱਲਾ ਵਾਲੇ ਦੇ ਰਹਿਣ ਵਾਲੇ, ਉਹ ਥੋੜੇ ਜਿਹਾ ਪਾਸੇ ਰਹਿਣ ਵਾਲੇ।
ਉਹ ਦੂਲੇ ਵਾਲੇ ਰਹਿੰਦੇ।
ਠੀਕ ਹੈ। ਮਤਲਬ ਇੱਕ ਚੁਆਇਸ ਕਰੀਏ ਤੇ ਕੀ ਚਾਹੀਦਾ?
ਨਹੀਂ, ਆਪਾਂ ਨੂੰ ਇਹਦੇ ਬਾਰੇ ਕੋਈ ਨਹੀਂ ਕੋਈ ਕਹਿ ਸਕਦਾ।
ਤੁਹਾਡੇ ਵਰਗੇ ਬਜ਼ੁਰਗਾਂ ਨੇ ਜਿਹੜਾ ਰਾਹ ਵਿਖਾਣਾ ਹੁੰਦਾ ਫਿਰ ਵੀ ਤੁਸੀਂ
ਨਹੀਂ, ਉਹ ਨਹੀਂ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਤਾਂ ਉਹਨਾਂ ਦੀ ਜਿਹੜੇ ਬਣੇ ਨੇ ਐਮਸੀ, ਉਹਨਾਂ ਹੀ ਚੁਣਨਾ ਜਿਹੜੇ ਕਿਹਨੂੰ ਬਣਾਉਂਦੇ, ਕਿਹਨੂੰ ਨਹੀਂ ਬਣਾਉਂਦੇ।
ਫਿਰ ਵੀ ਆਪਾਂ ਆਪਦਾ ਤਾਂ ਮਤ ਦੇ ਸਕਦੇ ਨਾ, ਆਪਣਾ ਵੀ
ਤੁਹਾਡਾ ਤੁਹਾਡਾ ਵਿਊ ਕੀ ਹੈ ਜੀ?
ਹਾਂਜੀ,
ਤੁਹਾਡਾ ਵਿਊ ਕੀ ਹੈ ਜੀ?
ਆਪਾਂ ਕੀ ਚਾਹੁੰਦੇ।
ਸਾਡੇ ਵਾਲੇ ਜਿਹੜਾ ਮਰਜ਼ੀ ਬਣ ਜਾ, ਸਾਨੂੰ ਕੋਈ ਨਹੀਂ।
ਨਹੀਂ, ਫਿਰ ਵੀ ਇੱਕ ਦੀ ਚੁਆਇਸ ਤਾਂ ਹੁੰਦੀ ਹੈ ਨਾ ਕੋਈ।
ਨਹੀਂ, ਜੇ ਸਰਕਾਰ ਨੇ ਮੰਨ ਲਓ ਵੀ ਐਮ
ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ।
ਪੱਪੂ ਧਵਨ ਹੈ ਤੇ ਇੱਕ ਮਹਾਂਵੀਰ ਹੈ, ਦੋਵਾਂ ਚੋਂ ਕਿਹੜਾ ਚਾਹੁੰਦੇ ਤੁਸੀਂ?
ਪੱਪੂ ਵਧੀਆ ਲੱਗਦਾ ਸਾਨੂੰ ਤੇ ਯਾਰ।
ਪੱਪੂ ਵਧੀਆ ਲੱਗਦਾ।
ਹਾਂਜੀ, ਨਾਲੇ ਸ਼ਹਿਰ ਦਾ ਬੰਦਾ ਯਾਰ,
ਠੀਕ ਹੈ।
ਪੁਰਾਣੇ ਕਰਕੇ ਹੈ ਜੀ।
ਬੰਦਾ ਉਵੇਂ ਹੈ।
ਵਾਰਡ ਕਿਹੜਾ ਆਪਣਾ?
ਹੈ ਵਾਰਡ ਸਾਡਾ ਅੱਠ ਨੰਬਰ।
ਤੁਹਾਡਾ ਕਿਹੜਾ? ਅੱਠ ਨੰਬਰ ਵਾਰਡ ਆ। ਹਾਂ,
ਇਹ ਸਾਡਾ ਵਧੀਆ ਬੰਦਾ ਯਾਰ, ਇਹ ਤੇ ਉਵੇਂ ਕੰਮ ਦੇਣ ਵਾਲਾ ਦਲੇਰ ਆ।
ਅੱਛਾ,
ਠੀਕ ਹੈ।
ਹਾਂ, ਇਹ ਜਿਹਾ ਬੰਦਾ ਨਹੀਂ ਹੇਰਾ ਫੇਰੀ ਵਾਲਾ, ਵਧੀਆ ਬੰਦਾ ਹੈ।
ਨਹੀਂ, ਆਪਾਂ ਤਾਂ ਇਹ ਚਾਹੁੰਦੇ ਵੀ ਜਿਹੜਾ ਮਰਜ਼ੀ ਬਣੇ, ਪਿੰਡ ਦੀ ਨਹੀਂ, ਪਿੰਡ ਦੀ ਸੇਵਾ ਕਰੇ ਜਿਹੜਾ।
ਨਹੀਂ, ਫਿਰ ਵੀ ਇੱਕ ਬੰਦਾ, ਇੱਕ ਬੰਦਾ ਦੋਵਾਂ ਚ ਦੱਸੋ।
ਆਪਣੇ ਵਾਸਤੇ ਦੋਵੇਂ ਇੱਕੋ ਜਿਹੇ ਆ, ਕਿਉਂਕਿ ਅਸੀਂ ਖੁਦ ਉਸ ਪਾਰਟੀ ਨਾਲ ਬਿਲੋਂਗ ਕਰਦੇ ਹਾਂ।
ਠੀਕ ਹੈ।
ਸਾਡੇ ਵਾਸਤੇ ਦੋਵੇਂ ਮੈਂਬਰ ਉਹੋ ਜਿਹੇ ਨੇ।
ਨਹੀਂ, ਫਿਰ ਵੀ ਇੱਕ ਤਾਂ ਇੱਕ ਮਾੜਾ ਜਿਹਾ ਨਾਂ ਦੱਸ ਦਿਓ ਕੋਈ।
ਇਹ ਜੋ ਉੱਤੋਂ ਹੁਕਮ ਆਏਗਾ, ਕਿਉਂਕਿ ਉਹ ਅਸੀਂ ਨਹੀਂ ਕਰ ਸਕਦੇ,
ਤੁਹਾਡੀ ਤੁਹਾਡੀ ਚੋਇਸ ਜੀ।
ਮੰਨ ਲਓ ਮੰਨ ਲਓ ਇਹ ਸਰਵੇ ਦੀ ਚੁਆਇਸ ਹੋਵੇ।
ਉਹ ਜੋ।
ਠੀਕ ਆ, ਜਿਹੜਾ ਵੀ ਸਹੀ ਲੱਗੇ ਆਪਾਂ ਨੂੰ ਤਾਂ।
ਨਹੀਂ ਨਹੀਂ, ਸਹੀ ਤਾਂ ਸਾਰੇ ਜਿਹੜਾ ਵੀ ਬਣਾਓਗੇ ਸਹੀ ਲੱਗੂਗਾ, ਫਿਰ ਵੀ ਆਪਣੀ ਚੁਆਇਸ ਹੁੰਦੀ ਆ, ਹਾਂ ਵੀ ਮੇਰੀ ਇਹਦੇ ਨਾਲ ਜ਼ਿਆਦਾ ਮਤਲਬ ਬੰਦਾ ਵਧੀਆ ਕੰਮ ਵਧੀਆ ਕਰੂਗਾ।
ਉਹ ਠੀਕ, ਸਾਰੇ ਹੀ ਵਧੀਆ ਆਪਾਂ ਨੂੰ ਸਾਰੇ।
ਫਿਰ ਵੀ ਇੱਕ ਇੱਕ ਵਿਊ ਦਾ, ਇੱਕ ਵਿਊ, ਇੱਕ ਤਾਂ ਦੱਸ ਦੋ ਨਾਂ ਤਾਂ ਦੋ ਹੀ ਏ, ਦੋ ਹੀ ਨਾਂ ਸਿਰਫ।
ਨਹੀਂ ਨਹੀਂ, ਸਾਰੇ ਹੀ ਵਧੀਆ ਆਪਾਂ। ਨਹੀਂ, ਸਾਰੇ ਦੋਨੋਂ ਹੀ ਵਧੀਆ ਆਪਾਂ ਨੂੰ ਕੋਈ। ਨਹੀਂ ਨਹੀਂ, ਦੋਨੋਂ ਹੀ ਵਧੀਆ ਆਪਾਂ।
ਹੁਣ ਗੱਦੀ ਤੇ ਫਿਰ ਵੀ ਮਾੜਾ ਮੋਟਾ।
ਨਹੀਂ, ਆਪਾਂ ਇਸ ਬਾਰੇ ਨਹੀਂ। Sorry sir, sorry.
ਪੁਰਾਣਾ ਬੰਦਾ ਹੈ ਪੱਪੂ ਧਵਨ, ਪੁਰਾਣਾ ਬੰਦਾ।
ਠੀਕ।
ਹੰਡਿਆ ਬੱਤਾ ਚੰਗਾ ਬੰਦਾ।
ਠੀਕ।
ਹਾਂ।
ਤੇ ਨੌਜਵਾਨ, ਅ, ਤੁਹਾਡੇ ਖਿਆਲ 'ਚ ਨੌਜਵਾਨ ਨੂੰ ਮੌਕਾ ਵੀ ਮਿਲਣਾ ਚਾਹੀਦਾ?
ਹਾਂਜੀ, ਨਹੀਂ, ਬੰਦਾ ਹੁੰਦਿਆ ਬੱਤਾ ਵਧੀਆ।
ਠੀਕ।
ਹਾਂ, ਸਿਆਣਾ ਬੰਦਾ, ਸਿਆਣਾ।
ਠੀਕ।
ਧੰਨਵਾਦ। ਨਗਰ ਪੰਚਾਇਤ ਦੇ ਵਿੱਚ ਹੁਣ ਪ੍ਰਧਾਨ ਦੀ ਲੋੜ ਆ, ਦੋ ਨਾਂ ਸਾਹਮਣੇ ਆਉਂਦੇ, ਮਹਾਂਵੀਰ ਤੇ ਪੱਪੂ ਧਵਨ, ਕਿਹੜਾ ਲੱਗਦਾ?
ਸਾਨੂੰ ਯੂਥ ਆਗੂ ਹੀ ਪ੍ਰਧਾਨ ਚਾਹੀਦਾ ਵਾ।
ਨਾ ਫਿਰ ਵੀ?
ਨਾ, ਯੂਥ ਆਗੂ ਹੀ ਪ੍ਰਧਾਨ ਚਾਹੀਦਾ ਸਾਨੂੰ ਬਸ।
ਯੂਥ ਦੇ ਵਿੱਚ ਤਾਂ ਮਹਾਂਵੀਰ
ਨਹੀਂ, ਯੂਥ ਦੇ ਵਿੱਚ ਮਹਾਂਵੀਰ ਹੈ ਤੇ ਅਹ, ਪੱਪੂ ਧਵਨ ਜਿਹੜੇ ਬਜ਼ੁਰਗ ਲੱਗਦੇ ਨੇ, ਹਨਾ?
ਫਿਰ ਮਹਾਂਵੀਰ ਹੀ ਚੱਲੋ।
ਜਨਰੇਸ਼ਨ ਨੂੰ ਪਤਾ ਹੋਏਗਾ ਸਾਰਾ ਕਿਵੇਂ ਹੋਣਾ ਸਭ, ਯੂਥ ਨੂੰ ਜ਼ਿਆਦਾ ਨੌਲੇਜ ਹੁੰਦੀ ਹੈ। ਹਾਂਜੀ।
ਨਾਂ ਦੱਸ ਦਿਓ।
ਨਾ ਤੁਸੀਂ ਆਪ ਸਮਝਦਾਰ ਜੇ।
ਮਹਾਂਵੀਰ ਜਾਂ ਪ- ਪੱਪੂ ਧਵਨ?
ਹਾਂਜੀ। ਮਹਾਂਵੀਰ ਕਹਿ ਸਕਦੇ ਆ, ਜਿਵੇਂ ਉਹ ਯੂਥ ਵਿੱਚ ਆ ਜਾਂਦੇ ਆ।
ਠੀਕ ਹੈ।
ਕਰੋ।
ਕਿਵੇਂ ਲੱਗਦਾ ਆਪਾਂ ਨੂੰ, ਦੋ ਨਾਂ ਸਾਹਮਣੇ ਆ ਰਹੇ ਆ, ਮਹਾਂਵੀਰ ਤੇ ਪੱਪੂ ਧਵਨ?
ਇਹੋ ਜੀ ਯੂਥ ਨੂੰ ਹੀ ਅੱਗੇ ਆਉਣਾ ਚਾਹੀਦਾ ਜੀ।
ਨਾ?
ਨਾ, ਮਹਾਂਵੀਰ।
ਮਹਾਂਵੀਰ ਸਿੰਘ।
ਤਾਂ ਕਿ ਤੁਹਾਡੇ ਕੋਲ ਪਹੁੰਚੇ ਆ, ਇਸ ਕਰਕੇ ਆਏ ਆ ਕਿ ਨਗਰ ਪੰਚਾਇਤ ਦੇ ਵਿੱਚ ਪ੍ਰਧਾਨਗੀ ਦੀ ਚੋਣ ਹੋਣੀ ਹੈ, ਪ੍ਰਧਾਨ ਬਣਨਾ।
ਹਾਂਜੀ ਹਾਂਜੀ।
ਕਿਹੜਾ ਚਾਹੀਦਾ? ਦੋ ਨਾਂ ਸਾਹਮਣੇ ਆ ਰਹੇ ਆ, ਮਹਾਂਵੀਰ ਤੇ ਪੱਪੂ ਧਵਨ।
ਨਹੀਂ, ਮਹਾਂਵੀਰ ਬਣਨਾ ਚਾਹੀਦਾ ਯੂਥ ਆਗੂ ਆਪਣੇ। ਹਾਂਜੀ ਹਾਂਜੀ।
ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕੀ ਕਹਿਣਾ ਚਾਹੁੰਦੇ ਨੇ। ਹਾਂ ਬੇਟਾ, ਕਿਵੇਂ ਲੱਗਦਾ ਤੁਹਾਨੂੰ?
ਯੂਥ ਆਗੂ ਬਣਨਾ ਚਾਹੀਦਾ।
ਕੀ ਨਾਂ? ਦੋ ਨਾਂ ਹੈ, ਮਹਾਂਵੀਰ ਤੇ ਪੱਪੂ ਧਵਨ।
ਮਹਾਂਵੀਰ ਜੀ।
ਮਹਾਂਵੀਰ।
ਮਹਾਂਵੀਰ।
ਹਾਂ, ਨਗਰ ਪੰਚਾਇਤ ਦੀ ਜਿਹੜੀ ਚੋਣ ਹੋ ਰਹੀ, ਉਹਦੇ 'ਚ ਹੋ ਗਈ ਹੈ ਪੰਚਾਇਤੀ, ਹੈ ਨਾ, ਐਮਸੀ ਸਾਰੇ ਜਿੱਤ ਗਏ, ਉਹਦੇ 'ਚ ਹੁਣ ਪ੍ਰਧਾਨਗੀ ਦੀ ਚੋਣ ਹੈ, ਉਹਦੇ 'ਚ ਦੋ ਨਾਂ ਸਾਹਮਣੇ ਆ ਰਹੇ ਆ, ਮਹਾਂਵੀਰ ਤੇ ਪੱਪੂ ਧਵਨ, ਕਿਹੜਾ ਲੱਗਦਾ ਆਪਾਂ ਨੂੰ?
ਤਾਂ ਯੂਥ ਹੀ ਚਾਹੀਦਾ, ਮਹਾਂਵੀਰ ਸਿੰਘ ਦੂਲੇ ਵਾਲਾ ਜੀ। ਹਾਂਜੀ ਹਾਂਜੀ, ਉਹੀ ਬਣਨਾ ਚਾਹੀਦਾ ਜੀ।
ਤੁਸੀਂ ਵੀਰ ਜੀ ਕੀ ਚਾਹੁੰਦੇ ਹੋ, ਤੁਹਾਨੂੰ ਕਿਵੇਂ ਲੱਗਦਾ?
ਸਾਡਾ ਤਾਂ ਇਹ ਏਰੀਆ ਨਹੀਂ ਪੈਂਦਾ ਜੀ।
ਫਿਰ ਵੀ ਸੋਚ, ਦੋ ਨਾਂ ਚੱਲਦੇ ਪਏ, ਤੁਸੀਂ ਇੱਥੇ ਆਉਂਦੇ ਜਾਂਦੇ ਹੋ ਲਗਾਤਾਰ, ਕਿਵੇਂ ਲੱਗਦਾ ਬੰਦਾ?
ਵੈਸੇ ਹੁਣ ਅਸੀਂ ਤਾਂ ਜਾਣਦੇ ਨਹੀਂ ਦੋਨੋਂ, ਵੈਸੇ ਤਾਂ ਯੂਥ ਬਣਨਾ ਚਾਹੀਦਾ ਕੋਈ ਵੀ ਹੋਵੇ।
ਠੀਕ ਹੈ।
ਯੂਥ ਬਣ।
ਠੀਕ। ਨਾਂ ਸਾਹਮਣੇ ਆ ਰਹੇ ਆ, ਇੱਕ ਮਹਾਂਵੀਰ ਤੇ ਇੱਕ ਪੱਪੂ ਧਵਨ, ਕਿਹੜਾ ਚਾਹੀਦਾ ਤੁਹਾਨੂੰ?
ਹਾਂਜੀ, ਆਪਾਂ ਨੂੰ ਜੀ ਮਹਾਂਵੀਰ ਭਾਈ ਚਾਹੀਦੇ ਜੀ।
ਕਿਵੇਂ ਲੱਗਦਾ ਤੁਹਾਨੂੰ ਉਹ ਬਣ ਜੇ ਤੇ?
ਬਹੁਤ ਵਧੀਆ ਕੰਮ ਕਰਨਗੇ ਜੀ, ਬਹੁਤ ਵਧੀਆ ਬੰਦੇ ਆ।
ਨੌਜਵਾਨ ਨੂੰ
ਨੌਜਵਾਨ ਮੌਕਾ ਦੇਣਾ ਚਾਹੀਦਾ ਜੀ।
ਪ੍ਰਧਾਨਗੀ ਦੀ ਚੋਣ ਹੋਣੀ ਹੈ, ਕੀ ਲੱਗਦਾ ਤੁਹਾਨੂੰ ਕਿੱਦਾਂ ਦਾ ਬੰਦਾ ਚਾਹੀਦਾ ਹੈ? ਦੋ ਨਾਂ ਸਾਹਮਣੇ ਆ ਰਹੇ ਹੈ, ਮਹਾਂਵੀਰ ਤੇ ਪੱਪੂ ਧਵਨ, ਕੀ ਲੱਗਦਾ?
ਇਹ ਜੀ ਬੰਦੇ ਤਾਂ ਦੋਵੇਂ ਠੀਕ ਹੈ, ਪਰ ਸਾਡੇ ਵੱਲੋਂ ਤਾਂ ਅਸੀਂ ਤਾਂ ਚਾਹੁੰਦੇ ਹਾਂ ਕਿ ਮਹਾਂਵੀਰ ਬਾਈ ਆ ਜਾਵੇ ਪ੍ਰਧਾਨ ਬਣੇ।
ਕਾਰਨ?
ਕਾਰਨ ਇਹ ਹੈ ਕਿ ਇੱਕ ਤਾਂ ਉਹ ਆਪਾਂ ਨੂੰ ਜਾਣ ਜਾਣਦੇ ਪਛਾਣਦੇ ਵੀ ਹੈ, ਇੱਕ ਆਪਣੇ ਮੱਲਾਂ ਵਾਲੇ ਦੇ ਵਿਕਾਸ ਵੀ ਕਰਾ ਲੈਣਗੇ, ਉਹ ਕਰਾਉਣਗੇ, ਸਾਨੂੰ ਯਕੀਨ ਹੈ ਨਾ। ਹਾਂਜੀ।
ਤੇ ਮੱਲਾਂ ਵਾਲੀ ਨਗਰ ਪੰਚਾਇਤ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਨਾਮ ਸਾਹਮਣੇ ਆ ਰਹੇ ਨੇ, ਕੁਲਭੂਸ਼ਣ ਲਾਲ ਧਵਨ ਤੇ ਮਹਾਂਵੀਰ ਦੁੱਲੇਵਾਲੀਆ।
ਹਾਂਜੀ।
ਕੀ ਤੁਸੀਂ ਚਾਹੁੰਦੇ ਹੋ, ਕਿਹੜਾ ਨਾਮ ਅੱਗੇ ਆਉਣਾ ਚਾਹੀਦਾ, ਕਿਹੜਾ ਪ੍ਰਧਾਨ ਹੋਣਾ ਚਾਹੀਦਾ?
ਅਸੀਂ ਜਾਣਿਆ ਜੀ ਮਹਾਂਵੀਰ ਦੁੱਲੇ ਵਾਲਾ ਅੱਗੇ ਆਵੇ।
ਅੱਛਾ ਜੀ।
ਕੀ ਕਾਰਨ ਕੀ ਮੰਨਦੇ ਹੋ?
ਕਾਰਨ ਇਸ ਤਰ੍ਹਾਂ ਹੈ ਵੀ ਉਹ ਸਾਮੀ ਬਹੁਤ ਤਗੜੀ ਹੈ।
ਅੱਛਾ ਜੀ।
ਉਹਨੂੰ ਕਿਸੇ ਗੱਲ ਦੀ ਭੁੱਖ ਨਹੀਂ।
ਅੱਛਾ।
ਉਹ ਸ਼ਹਿਰ ਦਾ ਵਿਕਾਸ ਕਰੇਗਾ।
ਅੱਛਾ ਜੀ, ਉਮੀਦ ਹੈਗੀ ਹੈ?
ਬਿਲਕੁਲ।
ਠੀਕ ਹੈ।
ਕਿਉਂ ਉਹਨਾਂ ਦੇ ਦਾਦਾ ਜੀ ਸੀ ਨਾ, ਸਾਡੇ ਉਹਨਾਂ ਨਾਲ ਬਹੁਤ ਨਜ਼ਦੀਕ ਸੀ ਗੁਰਦੇਵ ਸਿੰਘ ਦੁੱਲੇ ਵਾਲਾ।
ਅੱਛਾ ਜੀ।
ਸਰਪੰਚ ਵੀ ਰਿਹਾ ਉਹ।
ਅੱਛਾ ਜੀ।
ਤੇ ਬਹੁਤ ਬੰਦਾ ਚੰਗਾ ਸੀ। ਅਸੀਂ ਤਾਂ ਇਹੋ ਆਨੇ ਆ ਵੀ ਉਹਦਾ ਪੋਤਰਾ ਮਹਾਂਵੀਰ ਪ੍ਰਧਾਨ ਬਣੇ ਮੱਲਾਂ ਵਾਲੇ ਦਾ, ਸਾਡਾ ਕੋਈ ਸੁਧਾਰ ਹੋ ਜਾਏਗਾ।
ਲੋਕਾਂ ਦੀ ਸੁਣਵਾਈ ਹੋਵੇਗੀ?
ਬਿਲਕੁਲ ਹੋਵੇਗੀ ਜੀ, ਨਾਲ ਤੁਹਾਨੂੰ ਕਦੋਂ ਫੜਾਂਗੇ ਅਸੀਂ?
ਅੱਛਾ ਜੀ।
ਬਿਲਕੁਲ ਫੜਾਂਗੇ, ਸਾਡਾ ਬੱਚਾ ਹੈ।
ਧੀ ਪੁੱਤ ਹੈ?
ਸਾਡਾ ਬੱਚਾ, ਸਾਡਾ ਧੀ ਪੁੱਤ ਹੈ।
ਅੱਛਾ ਜੀ।
ਮੇਨ ਮਸਲਾ ਵੀ ਸਾਨੂੰ ਤਾਂ ਇੱਥੇ ਤੁਸੀਂ ਵੇਖਦੇ ਹੋਵੋ ਕਿਤੇ ਗਲੀਆਂ 'ਚ ਪਾਣੀ ਖੜਾ।
ਇਹ ਤਾਂ ਨਹੀਂ ਕਿਤੇ ਤੁਹਾਡਾ ਆਪਦਾ ਹੋਵੇ, ਰਿਸ਼ਤੇਦਾਰ ਹੋਵੇ ਕੋਈ?
ਨਹੀਂ, ਸਾਡਾ ਕੋਈ ਰਿਸ਼ਤੇਦਾਰ ਨਹੀਂ, ਅਸੀਂ ਲਾ ਰਹੇ ਹਾਂ।
ਅੱਛਾ ਜੀ।
ਮੇਰਾ ਨਾਂ ਕੇਵਲ ਕ੍ਰਿਸ਼ਨ ਹੈ, ਮੇਰੇ ਮੁੰਡੇ ਦਾ ਨਾਂ ਗੌਰਵ ਹੈ, ਉਹ ਜੱਟ ਨੇ।
ਅੱਛਾ ਜੀ।
ਸਾਨੂੰ ਇਹ ਕੋਈ ਮਸਲਾ ਨਹੀਂਗਾ, ਭਾਵੇਂ ਕਿਸੇ ਕੌਮ ਦਾ ਹੋਵੇ, ਸਾਨੂੰ ਤਾਂ ਵਿਕਾਸ ਚਾਹੀਦਾ ਸ਼ਹਿਰ ਦਾ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੂੰ ਤਿੰਨ ਸਾਲ ਹੋ ਚੁੱਕੇ ਨੇ, ਕੋਈ ਵਿਕਾਸ ਨਹੀਂ ਹੋਇਆ।
ਅੱਛਾ ਜੀ।
ਇਹ ਲੁੱਟਣ ਦੇ ਹੋਏ।
ਠੀਕ ਹੈ। ਮਹਾਂਵੀਰ ਦਾ ਨਾਮ ਅੱਗੇ ਆ ਰਿਹਾ?
ਹਾਂਜੀ, ਮਹਾਂਵੀਰ ਅੱਗੇ ਆ ਰਿਹਾ, ਸੌ ਪਰਸੈਂਟ ਮਹਾਂਵੀਰ ਦਾ ਨਾਂ ਅੱਗੇ ਆ ਰਿਹਾ।
ਮਹਾਂਵੀਰ ਚਾਹੁੰਦੇ ਤੁਸੀਂ?
ਬਿਲਕੁਲ, ਮਹਾਂਵੀਰ ਚਾਹੁੰਦੇ ਨੇ ਸ਼ਹਿਰ ਦਾ ਵਿਕਾਸ ਹੋਵੇ। ਉਹ ਵਿਕਾਸ ਉਹ ਕਰੇਗਾ, ਉਹ ਕੋਲੋਂ ਵੀ ਪੈਸੇ ਲਾ ਲੇਗਾ, ਉਹਨੂੰ ਕੋਈ ਪਰਵਾਹ ਨਹੀਂ।
ਅੱਛਾ ਜੀ।
ਹਾਂਜੀ।